ਸੁਖਜੀਤ ਦੀ ਐਕਟਿੰਗ ਆਪਣੀ।
ਹੈਲੋ ਹੈਲੋ, ਮੈਂ ਹਾਂ ਬਠਿੰਡੇ ਸ਼ਹਿਰ ਦੀ ਮਾਲਵੇ ਦੀ ਜੱਟੀ ਹਰਪ੍ਰੀਤ ਕੌਰ ਸਮਰਾ। ਨੀ ਰਾਣੀ ਭੈਣੇ, ਹਾਂ ਨੀ ਭੈਣੇ ਕਿਰਨੇ, ਕਿਵੇਂ ਆਈ ਭੈਣੇ? ਭੈਣੇ ਮੈਂ ਤੈਨੂੰ ਦੱਸਣ ਆਈ ਆਂ, ਅੱਜ ਆਪਣੇ ਬਰਨਾਲੇ ਸ਼ਹਿਰ ਦੇ ਵਿੱਚ ਵੀਰ ਜੀ ਨੇ ਅੱਗੇ ਜੋ ਫ- ਫ- ਫਿਲਮਾਂ ਬਣਾਉਂਦੇ ਨੇ, ਵੀਰ ਜੀ ਬਣਾਉਂਦੇ ਆ ਫਿਲਮਾਂ, ਉਹਨਾਂ ਨੂੰ ਅਹ, ਉਹਨਾਂ ਨੇ ਇਹਨੂੰ ਸੱਦਾ ਦਿੱਤਾ ਸੀ ਤੀਆਂ ਦਾ ਮੇਲੇ ਦਾ। ਆ ਭੈਣੇ ਚੱਲੀਏ ਜਲਦੀ। ਚੱਲ ਭੈਣੇ ਚੱਲ, ਮੈਂ ਤਿਆਰ ਹੋ ਕੇ ਆਈ ਭੈਣੇ। ਭੈਣੇ ਮੈਂ ਤਾਂ ਦਾਲ ਵੀ ਧਰਿਆ ਹੀ ਹਾਰੀ ਚ, ਤੂੰ ਬਣਾ ਲਾ ਜਲਦੀ ਰੋਟੀ। ਚੱਲ ਭੈਣੇ ਚੱਲੀਏ। ਚੱਲ ਵੇ ਢੋਲ ਵਾਲਿਆ, ਹੋ ਜਾ ਸ਼ੁਰੂ। ਚੱਲ ਭੈਣੇ, ਮੇਰੇ ਤਾਂ ਭੈਣੇ ਤੈਨੂੰ ਆਈ ਲੱਗਦਾ ਜਿਵੇਂ ਬੁਖਾਰ ਹੋਇਆ ਹੁੰਦਾ। ਨਾ ਭੈਣੇ, ਬੁਖਾਰ ਨਹੀਂ ਮੈਨੂੰ ਹੋਇਆ, ਮੇਰੇ ਨਾ ਭੈਣੇ ਲੱਤਾਂ ਕੰਬਦੀਆਂ ਨੇ ਨੱਚਣ ਲਈ। ਆ ਜਾ ਫਿਰ ਭੈਣੇ ਨੱਚੀਏ। ਨੀ ਜਦ ਤੂੰ ਪਾਵੇਂ ਬੋਲੀ ਨੀ ਝੁਮਕੇ, ਨੀ ਬੋਲੀਆਂ ਦੇ ਵਿੱਚ ਬੋਲੀ ਪਾਵੇਂ ਬੋਲੀ ਪਾਵੇਂ ਝੁਮਕੇ, ਸਾਰਿਆਂ ਦੀ ਤੂੰ ਨੀ ਸਾਰਿਆਂ ਦੀ ਤੂੰ ਰੱਖ ਦਿੰਦੀ ਪੱਟੀ ਪੋਚ ਕੇ। ਨੀ ਮਾਲਵੇ ਦੀ ਤੂੰ ਗਿੱਧਿਆਂ ਦੀ ਰਾਣੀ, ਨੀ ਮਾਲਵੇ ਦੀ ਤੂੰ ਗਿੱਧਿਆਂ ਦੀ ਰਾਣੀ, ਨੱਚੋ ਤੂੰ ਥੱਕਦੀ ਨਾ, ਅੱਗ ਵਾਂਗੂ ਤੇ ਮੱਚੇ ਦੀ ਥੱਕਦੀ ਨਾ, ਸਾਰਾ ਬੇੜਾ ਪੱਟਦਾ ਨੀ ਨੱਚ ਨੱਚਦੀ ਨੇ, ਸਾਰਾ ਬੇੜਾ ਪੱਟਦਾ ਤੇ ਨੱਚਦੀ ਨੇ, ਨੱਚਦੀ ਨੇ, ਸਾਰਾ ਬੇੜਾ ਨੱਚ ਪੱਟਦਾ ਨੱਚਦੀ ਨੱਚਦੀ ਨੇ। ਧੰਨਵਾਦ।
ਸੋ ਪਲੀਜ਼ ਇੱਕ ਰਿਕੁਐਸਟ ਹੈ ਕਿ ਟਾਈਮ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਬਹੁਤ ਸ਼ਾਰਟ ਦੇ ਵਿੱਚ, ਕਿਉਂਕਿ ਜਿਹੜੇ ਜੱਜਸ ਹੈਗੇ ਉਹਨਾਂ ਨੇ ਤਾਂ ਨਾਲ ਦੀ ਨਾਲ ਹੀ ਕੰਮ ਕਰ ਲੈਣਾ, ਥੋੜਾ ਥੋੜਾ ਟਾਈਮ ਲਗਾਉਣਾ। ਸੋ ਏਅਰ ਹੋਸਟਸ ਦਾ ਰੋਲ ਕਰਨਗੇ ਸਾਡੇ ਨੈਕਸਟ ਜਿਹੜੇ ਕੈਂਡੀਡੇਟ। ਸਟੈਂਡਿੰਗ ਮਾਈਕ ਚਾਹੀਦਾ ਉਹਨਾਂ ਨੂੰ। ਸਟੈਂਡਿੰਗ ਮਾਈਕ ਇੱਧਰ ਕਰ ਦਿਓ ਪਲੀਜ਼। ਜਲਦੀ ਜਲਦੀ ਆ ਜਾਓ ਮੈਮ, ਜਲਦੀ। ਸ਼ਾਰਟ ਟੂ ਸ਼ਾਰਟ ਰੱਖਣਾ ਪਲੀਜ਼, ਸ਼ਾਰਟ ਟੂ ਸ਼ਾਰਟ। ਸੋ ਸਾਡੀ ਜਿਹੜੀ ਫਿਲਮ ਦੀ ਟੀਮ ਵੀ ਪਹੁੰਚ ਚੁੱਕੀ ਹੈ ਤੇ ਕਹਿੰਦੇ ਹੁੰਦੇ ਵੀ ਨਵੇਂ ਚਿਹਰੇ ਵੀ ਦੇਖਣ ਨੂੰ ਮਿਲਦੇ ਆ। ਸਾਡੇ ਪੰਜਾਬ ਦਾ ਕਹਿੰਦੇ ਹੁੰਦੇ ਫਿਲਮਾਂ ਦਾ ਥੰਮ ਕਰਮਜੀਤ ਅਨਮੋਲ ਵੀ ਸਾਡੇ ਵਿਚਕਾਰ ਨੇ। ਕਹਿੰਦੇ ਹੁੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ। ਤਪਦੀ ਹੋਈ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਤਪਦੇ ਪੈਰ ਤੇ ਠਰਦੇ ਦਿਲ ਮੇਰੇ ਸੱਚ ਦਾ ਗਵਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਮੈਂ ਤੁਰਦਾ ਤਾਂ ਰਾਹ ਬਣਦੇ। ਉਹ ਕਹਿੰਦੇ ਹੁੰਦੇ ਆ ਕਿ ਆਰਟਿਸਟ ਲਾਈਫ ਬਹੁਤ ਜ਼ਿਆਦਾ ਔਖੀ ਹੁੰਦੀ ਹੈ। ਜੇ ਆਪਾਂ ਨਿਰਮਲ ਰਿਸ਼ੀ ਮੈਮ ਦੀ ਗੱਲ ਕੀਤੀ ਜਾਵੇ, ਗੁਰਪ੍ਰੀਤ ਭੰਗੂ ਜੀ ਮੈਮ, ਤੇ ਇਹ ਤਾਂ ਸਾਡੇ ਰਾਮਪੁਰਾ ਦੇ, ਸਾਡੇ ਪੰਜਾਬ ਦੇ ਫੇਮਸ, ਜਿਨ੍ਹਾਂ ਨੇ ਪੂਰੀ ਮੈਨੇਜਮੈਂਟ ਵੀ ਸੰਭਾਲੀ ਹੈ। ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਜੀ ਸਾਡੇ ਆਰਟਿਸਟ ਪਰਿਵਾਰ ਦੇ ਲਈ। ਤੇ ਇੱਕ ਸਾਡੇ ਵਿਚਕਾਰ ਫਿਲਮ ਵੀ ਪਹੁੰਚੀ ਹੈ ਤੇ ਸੋਹਣੀਆਂ ਸੁਨੱਖੀਆਂ ਮੁਟਿਆਰਾਂ ਨਵੀਆਂ ਸਾਡੇ ਵਿਚਕਾਰ ਵੀ ਪਹੁੰਚੀਆਂ ਨੇ ਤੇ ਉਹਨਾਂ ਦਾ ਵੀ ਅਸੀਂ ਦਿਲੋਂ ਸਵਾਗਤ ਕਰਦੇ ਹਾਂ। ਤੇ ਸਾਡੇ ਟੈਲੈਂਟ ਰਾਊਂਡ ਦੇ ਲਈ ਵੀ ਮੈਮ ਰੈਡੀ ਨੇ।
ਕਹਿੰਦੇ ਅਹ, ਸਵੇਰ ਦੀ ਕਹਿੰਦੇ ਹੁੰਦੇ ਪੰਜਾਬ ਦੀ ਕਹਿੰਦੇ ਸ਼ਾਨ ਤੁਸੀਂ ਹੈਗੇ ਹੋ। ਫਿਲਮਾਂ ਕਹਿੰਦੇ ਹੁੰਦੇ ਆ ਦੁਨੀਆ ਦੇ ਵਿੱਚ ਫੇਮਸ ਹੈ ਤੇ ਉਹ ਪੰਜਾਬੀ ਸੱਭਿਆਚਾਰ ਨੂੰ ਵੀ ਦਿਖਾਉਂਦੀ ਹੈ। ਕੀ ਆਪਣੇ ਆਸੇ-ਪਾਸੇ ਅਹ, ਹੋ ਰਿਹਾ ਹੈਗਾ, ਉਹਦੇ ਬਾਰੇ ਵੀ ਸਾਡੇ ਵਿਚਕਾਰ ਸ਼ੋਅ ਕਰਦੇ ਹੈਗੇ ਆ। ਆਜੋ ਮੈਮ, ਪਲੀਜ਼ ਜਲਦੀ। ਸੋ ਪਲੀਜ਼ ਟਾਈਮ।
ਜਾਨੀ ਆ ਚੰਗਾ ਭਲਾ ਬਰਨਾਲੇ। ਨਹੀਂ ਨਹੀਂ, ਮੈਂ ਫੜਨਾ ਨਹੀਂ। ਵੇ ਜਾਨੀ ਆ ਚੰਗਾ ਭਲਾ ਬਰਨਾਲੇ ਤੀਆਂ ਤੇ ਚੱਲੀ ਸੀ, ਕਿਹੜੇ ਕਿੱਤੇ ਲਾਤਾ। ਸਤਿ ਸ੍ਰੀ ਅਕਾਲ। ਤੁਹਾਡੇ ਪਿਓ ਦੀ ਨੌਕਰ ਨਹੀਂ ਲੱਗੀ ਮੈਂ, ਇਹ ਤਾਂ ਇਹਨਾਂ ਨੇ ਮਿੰਨਤਾਂ ਕੀਤੀਆਂ ਨੇ ਤਾਂ ਇੱਥੇ ਆਈ ਆ। ਹੁਣ ਜਿਹੜੀ ਗੱਲ ਮੈਂ ਕਰਨ ਲੱਗੀ ਆ, ਸਾਰਿਆਂ ਨੇ ਧਿਆਨ ਨਾਲ ਸੁਣਨੀ ਆ। ਸਾਰਿਆਂ ਤੋਂ ਪਹਿਲੀ ਗੱਲ ਆਉਂਦੀ ਹੈ ਖਾਣ ਪੀਣ ਦੀ। ਖਾਣ ਨੂੰ ਮੈਨੂੰ ਦੇ ਦਿਓ ਪਨੀਰ, ਚਿਕਨ ਦੀਆਂ ਬੋਟੀਆਂ, ਨਾਲ ਦੇ ਦੋ ਤਿੰਨ ਰੋਟੀਆਂ, ਫਿਰ ਮੈਂ ਦੇਉ ਧਨੇਸਰੀ, ਜਿਹਨੇ ਕਿਹਾ ਮੋਟੀਆਂ। ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੇ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੇ? ਗਿੱਜ ਗਏ ਪੀਜੇ ਤੇ ਮੋਟੇ ਹੁੰਦੇ ਜਾਂਦੇ, ਗਿੱਜ ਗਏ ਪੀਜੇ ਤੇ ਮੋਟੇ ਹੁੰਦੇ ਜਾਂਦੇ। ਨੱਚਣ ਦੀ ਲੋੜ ਨਹੀਂ ਹੈਗੀ ਬਾਹਲੀ, ਕੰਮ ਦੀ ਗੱਲ ਤੇ ਆਓ। ਚਾਰ ਵਾਰ ਮਿਲੂਗੀ ਚਾਹ, ਪੱਤੀ ਠੋਕ ਕੇ, ਮਿੱਠਾ ਰੋਕ ਕੇ। ਤੇ ਇੱਕ ਗੱਲ ਹੋਰ, ਆਹ ਪਾਇਲਟ ਸਾਡੀ ਜਿੰਮੀ ਦਾ ਪ੍ਰਾਹੁਣਾ ਹੈ। ਨੀ ਭੈਣੇ, ਬਾਹਲਾ ਹੀ ਖੜੂਸ ਹੈ, ਕਿਸੇ ਨੇ ਰੌਲਾ ਨਹੀਂ ਪਾਉਣਾ। ਜੇ ਉਹਨੇ ਸੁਣ ਲਿਆ, ਉਹਨੇ ਤਾਂ ਆਹ ਜਹਾਜ਼ ਸਿੱਧਾ ਹੀ ਪਾਣੀ ਚ ਲਾਉਣਾ। ਤੇ ਤੁਹਾਡੀਆਂ ਸੀਟਾਂ ਥੱਲੇ ਪਏ ਨੇ ਜਾਕਟ, ਜੇ ਆਹ ਬਾਹਲਾ ਹੀ ਥੱਲੇ ਨੂੰ ਜਾਂਦਾ ਰਾਕਟ, ਤਾਂ ਪਹਿਲਾਂ ਪਾਉਣੇ ਨੇ ਆਪ, ਫੇਰ ਦੇਣਾ ਕਿਸੇ ਦਾ ਸਾਥ। ਤੇ ਜੇ ਆਹ ਜਹਾਜ਼ ਬਾਹਲਾ ਹੀ ਤਾਹਾਂ ਨੂੰ ਚੜ ਗਿਆ, ਉੱਤੋਂ ਨਿਕਲਣਗੇ ਮਾਸਕ। ਮਾਸਕ ਪਾ ਕੇ ਤੁਸੀਂ ਕਰਨਾ ਫੂ, ਫੂ, ਫੂ। ਦੇਖ ਭਾਈ, ਜੇ ਤਾਂ ਆਪਣੇ ਬਚਨ ਦੇ ਦੀਂਦੇ ਹੋਏ ਸਾਰ, ਫਿਰ ਤਾਂ ਦੋ ਦਰਵਾਜ਼ੇ ਅੱਗੇ ਤੇ ਦੋ ਦਰਵਾਜ਼ੇ ਪਿੱਛੇ।
ਸੋ ਮੈਮ, ਟਾਈਮਿੰਗ ਲਿਮਟ ਪੂਰੀ ਹੋ ਚੁੱਕੀ ਹੈ।
ਸਾਰਿਆਂ ਨੇ ਲੈਣ ਸਾਰ ਉਤਰਨਾ, ਕਿਸੇ ਨੇ ਟਪੂਸੀਆਂ ਮਾਰ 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 ਕਿਸੇ ਤੇ ਭਾਰ ਨਹੀਂ ਪਾਉਣਾ। ਇੱਥੇ ਮੇਰੀਆਂ ਗੱਲਾਂ ਮੁੱਕਦੀਆਂ ਨੇ। ਜੇ ਕਿਸੇ ਨੇ ਕੁਝ ਪੁੱਛਣਾ ਹੋਵੇ, ਮੇਰੀ ਸੀਟ ਨੰਬਰ ਹੈ ਚਾਰ, ਮੈਂ ਚੱਲਦੀ ਆ। ਸਤਿ ਸ੍ਰੀ ਅਕਾਲ।
Thank you so much. So time ਨੂੰ ਪਲੀਜ਼ ਮੱਦੇਨਜ਼ਰ ਰੱਖ ਕੇ ਆਪਾਂ ਜਲਦੀ ਤੋਂ ਜਲਦੀ ਇਵੈਂਟ ਕੰਪਲੀਟ ਕਰਨਾ ਹੈ। ਸੋ ਸਾਡੇ ਨੈਕਸਟ ਕੈਂਡੀਡੇਟ।
ਮੈਂ ਰਿਕੁਐਸਟ ਕਰਾਂਗੀ ਸਾਰੇ ਪਾਰਟਿਸਪੈਂਟਸ ਨੂੰ, ਪਲੀਜ਼ ਆਪਣਾ ਨਾਮ ਅਨਾਉਂਸ ਕਰਕੇ ਜ਼ਰੂਰ ਜਾਓ।